ਦੋਰਾਹਾ ਪੁਲਿਸ ਵੱਲੋਂ ਜੋ ਸ਼ਰਾਰਤੀ ਅਨਸਰ ਨੇ, ਜੋ ਬਾਜ਼ਾਰ ਦੇ ਵਿੱਚ ਅਵਾਰਾਗਰਦੀ ਕਰਦੇ ਨੇ, ਜਿਸ ਤਰ੍ਹਾਂ ਕਿ ਨੌਜਵਾਨ ਛੁੱਟੀ ਹੋਣ ਤੋਂ ਬਾਅਦ ਸਕੂਲਾਂ ਕਾਲਜਾਂ ਦੇ ਅੱਗੇ ਖੜ੍ਹਦੇ ਨੇ, ਗੇੜੀਆਂ ਮਾਰਦੇ ਨੇ, ਬੁਲਟ ਮੋਟਰਸਾਈਕਲ ਦੇ ਪਟਾਕੇ ਪਾਉਂਦੇ ਨੇ, ਉਸ ਨੂੰ ਲੈ ਕੇ ਦੋਰਾਹਾ ਪੁਲਿਸ ਦੇ ਟ੍ਰੈਫਿਕ ਇੰਚਾਰਜ ਜਗਤਾਰ ਸਿੰਘ ਵੱਲੋਂ ਅੱਜ ਕਾਰਵਾਈ ਕੀਤੀ ਗਈ ਆ। ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਅੱਜ ਜੋ ਅਵਾਰਾਗਰਦ ਕਿਸਮ ਦੇ ਨੌਜਵਾਨ ਨੇ, ਇਹਨਾਂ ਨੌਜਵਾਨਾਂ ਦੇ ਕਿੰਨੇ ਤੁਸੀਂ ਚਲਾਨ ਕੱਟੇ ਨੇ?
ਸਰ, ਜਿਹੜੇ ਬਾਜ਼ਾਰ ਦੇ ਵਿੱਚ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰਦੇ ਨੇ ਜਾਂ ਦੋਰਾਹਾ ਸ਼ਹਿਰ ਦੇ ਵਿੱਚ, ਉਹਨਾਂ ਦੇ ਮੈਂ ਅੱਜ 10 ਬੁਲਟ ਮੋਟਰਸਾਈਕਲ ਸਲਾਂਸਰ ਲਾਹ ਕੇ ਚਲਾਨ ਕੀਤੇ ਨੇ ਅਤੇ ਜਿਹੜੇ ਟ੍ਰਿਪ ਰਾਈਡਿੰਗ ਆ, ਉਹਨਾਂ ਦੇ ਮੈਂ ਚਲਾਨ ਕੀਤੇ ਨੇ। ਅਤੇ ਇਹਨਾਂ ਨੂੰ ਮੈਂ ਵਾਰਨਿੰਗ ਦਿੰਦਾ ਵੀ ਜਿਹੜੇ ਸਲਾਂਸਰ ਨੇ ਜਿਹਨਾਂ ਦੇ ਦੂਜੇ ਲੱਗੇ ਨੇ ਪਟਾਕਿਆਂ ਵਾਲੇ, ਵੀ ਉਹ ਆਪਣੇ ਸਲਾਂਸਰ ਚੇਂਜ ਕਰਾਉਣ, ਨਹੀਂ ਤਾਂ ਉਹਨਾਂ ਦੇ ਮੋਟਰਸਾਈਕਲ ਬੌਂਡ ਕੀਤੇ ਜਾਣਗੇ।
ਅੱਜ ਕਿੰਨੇ ਤੁਸੀਂ ਚਲਾਨ ਕੀਤੇ ਵੀਰ ਜੀ?
ਸਰ, ਅੱਜ ਬੁਲਟ ਮੋਟਰਸਾਈਕਲ ਦੇ ਸਲਾਂਸਰ ਲਾਹ ਕੇ 10 ਚਲਾਨ ਕੀਤੇ ਜੀ।
ਪਿਛਲੇ ਕਈ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਨੇ ਕਿ ਨੌਜਵਾਨ ਸਕੂਲਾਂ ਕਾਲਜਾਂ ਅੱਗੇ ਅਵਾਰਾਗਰਦੀ ਕਰਦੇ ਨੇ ਤੇ ਇਸ ਨੂੰ ਲੈ ਕੇ ਥੋੜ੍ਹੀ ਸਿਆਸੀ ਮਾਹੌਲ ਵੀ ਗਰਮ ਹੋਇਆ ਸੀਗਾ। ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਰ, ਅਸੀਂ ਛੁੱਟੀ ਦੇ ਟਾਈਮ ਸਕੂਲਾਂ ਕਾਲਜਾਂ ਦੇ ਮੂਹਰੇ ਡਿਊਟੀ ਕਰਨ ਜਾਂਦੇ ਹਾਂ ਅਤੇ ਉਹਨਾਂ ਵਿਦਿਆਰਥੀਆਂ ਨੂੰ ਮੈਂ ਸੁਨੇਹਾ ਦੇ ਰਿਹਾ ਵੀ ਭਾਈ, ਜੇ ਕਿਸੇ ਪਟਾਕੇ ਵਾਲਾ ਸਲਾਂਸਰ ਲੱਗਿਆ, ਉਹ ਆਪਣਾ ਚੇਂਜ ਕਰਾਉਣ ਅਤੇ ਤਿੰਨ ਤਿੰਨ ਨਾ ਬਹਿਣ, ਬਿਨਾਂ ਕੰਮ ਤੋਂ ਕਾਲਜਾਂ ਸਕੂਲਾਂ ਮੂਹਰੇ ਗੇੜੀਆਂ ਨਾ ਲਾਉਣ, ਨਹੀਂ ਤਾਂ ਉਹਨਾਂ ਦੇ ਚਲਾਨ ਕੱਟੇ ਜਾਣਗੇ, ਨਹੀਂ ਤਾਂ ਵਹੀਕਲ ਇੰਪਾਊਂਡ ਕੀਤੇ ਜਾਣਗੇ।
ਮਾਪਿਆਂ 'ਤੇ ਵੀ ਕੋਈ ਕਾਰਵਾਈ ਕਰੋਗੇ ਜੀ?
ਜਿਹੜੇ ਨਾਬਾਲਗ ਬੱਚੇ ਨੇ, ਉਹਨਾਂ ਦੇ ਮਾਪਿਆਂ ਦੇ ਵੀ ਨਾਲ ਕਾਰਵਾਈ ਹੋਊਗੀ।
ਸਕੂਲਾਂ ਕਾਲਜਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਜਾਂ ਪ੍ਰਿੰਸੀਪਲ ਨੂੰ ਮਿਲ ਕੇ ਤੁਸੀਂ ਕੋਈ ਮੈਸੇਜ ਦਵੋਗੇ ਉਹਨਾਂ ਨੂੰ?
ਹਾਂਜੀ, ਸਕੂਲਾਂ ਕਾਲਜਾਂ ਦੇ ਵਿੱਚ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲ ਕੇ ਟ੍ਰੈਫਿਕ ਸੈਮੀਨਾਰ ਪਹਿਲਾਂ ਵੀ ਲਗਾ ਰਹੇ ਹਾਂ ਅਤੇ ਹੁਣ ਵੀ ਲਗਾਵਾਂਗੇ ਜੀ।
ਠੀਕ ਹੈ, ਧੰਨਵਾਦ।